ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਜਿੰਨੇ ਵੀ ਸਾਡੇ ਚੈਨਲ ਦੇ ਨਾਲ sikho gurbani ਦੇ ਨਾਲ ਜੁੜੇ ਨੇ, ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਬੜਾ ਹੀ ਸਾਨੂੰ ਪਿਆਰ ਕਰ ਰਹੇ ਹੋ, ਬੜੀ ਸਪੋਰਟ ਕੀਤੀ ਤੁਸੀਂ। ਤੇ ਗੁਰਬਾਣੀ ਆਪਾਂ ਜੋ ਗੁਰਬਾਣੀ ਦੇ ਮਹਿੰਗੇ ਸ਼ਬਦ ਨੇ ਜਾਂ ਸਹਿਸਕ੍ਰਿਤੀ ਦੀ ਸੰਥਿਆ, ਭੱਟਾਂ ਦੇ ਸਵਈਏ ਤੇ ਪੰਜ ਬਾਣੀ ਨਿਤਨੇਮ ਸੰਥਿਆ ਹੁਣ ਚੱਲ ਰਹੀ ਹੈ, ਅਸੀਂ ਪਾ ਰਹੇ ਹਾਂ। ਉਸ ਦਾ ਸ਼ੁੱਧ ਉਚਾਰਨ ਜੋ ਦਮਦਮੀ ਟਕਸਾਲ ਦੇ ਵਿੱਚ ਕਰਾਇਆ ਜਾਂਦਾ ਹੈ, ਉਹ ਅਸੀਂ ਦੱਸ ਰਹੇ ਹਾਂ। ਤੇ ਅਸੀਂ ਹੁਣ ਆਉਣ ਵਾਲੇ ਸਮੇਂ ਦੇ ਵਿੱਚ, ਥੋੜ੍ਹੇ ਦਿਨਾਂ ਦੇ ਵਿੱਚ ਅਸੀਂ ਲੜੀਵਾਰ ਸੰਥਿਆ ਸ਼ੁਰੂ ਕਰਾਂਗੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ। ਸੋ ਸੰਗਤ ਜੀ, ਸੰਗਤਾਂ, ਇੱਕ ਨਾ ਵੀਰ ਦਾ ਮੈਨੂੰ ਫੋਨ ਆਇਆ ਤੇ ਉਸ ਵੀਰ ਨੇ ਮੈਨੂੰ ਪੁੱਛਿਆ ਕਿ ਜਦੋਂ ਆਪਾਂ ਪੰਜ ਬਾਣੀਆਂ ਜਾਂ ਹੋਰ ਬਾਣੀਆਂ ਜਿਵੇਂ ਸੁਖਮਨੀ ਸਾਹਿਬ, ਸ਼ਬਦ ਹਜ਼ਾਰੇ ਨੇ ਜਾਂ ਆਸਾ ਦੀ ਵਾਰ, ਉਹ ਕਦੋਂ ਪੜ੍ਹਨੀ ਚਾਹੀਦੀ ਹੈ? ਪਹਿਲੀ ਗੱਲ ਤਾਂ ਮੈਂ ਕਹਿੰਦਾ ਕਿ ਆਪਾਂ ਗੁਰਬਾਣੀ ਪੜ੍ਹਨ ਲੱਗਿਆ ਕੋਈ ਸ਼ੰਕਾ ਨਹੀਂ ਕਰਨਾ ਕਿ ਇਹ ਕਦੋਂ ਪੜ੍ਹਨੀ ਚਾਹੀਦੀ ਜਾਂ ਕਦੋਂ ਪੜ੍ਹਨੀ ਚਾਹੀਦੀ ਹੈ। ਮੈਂ ਜਿਹੜੀਆਂ ਪੰਜ ਬਾਣੀਆਂ ਨੇ, ਪੰਜ ਬਾਣੀਆਂ ਗੁਰੂ ਸਾਹਿਬ ਦਾ ਹੁਕਮ ਹੈ ਆਪਾਂ ਨੂੰ, ਜਿਹੜਾ ਹੁਕਮ ਹੋਵੇ ਉਹ ਮੰਨਣਾ ਹੀ ਪੈਂਦਾ ਹੈ। ਬੇਨਤੀ ਆਪਾਂ ਟਾਲ ਸਕਦੇ ਹਾਂ, ਜੇ ਕਿਸੇ ਨੇ ਬੇਨਤੀ ਕੀਤੀ ਹੋਵੇ ਨਾ ਕਿ ਭਾਈ ਮੇਰੀ ਬੇਨਤੀ ਹੈ, ਉਹ ਆਪਾਂ ਟਾਲ ਸਕਦੇ ਹਾਂ, ਪਰ ਹੁਕਮ ਟਾਲਿਆ ਨਹੀਂ ਜਾ ਸਕਦਾ। ਗੁਰੂ ਸਾਹਿਬ ਦਾ ਆਪਾਂ ਨੂੰ ਹੁਕਮ ਹੈ ਕਿ ਸਿੱਖ ਨੇ ਪੰਜ ਬਾਣੀਆਂ ਨਿਤਨੇਮ ਜ਼ਰੂਰ ਹੀ ਕਰਨਾ ਹੈ, ਕਰਨਾ ਵੀ ਅੰਮ੍ਰਿਤ ਵੇਲੇ ਹੈ। ਇਹ ਨਾ ਹੋਵੇ ਕਿ 10 ਵਜੇ ਉੱਠ ਕੇ ਆਪਾਂ ਨਿਤਨੇਮ ਕਰੀਏ, ਉਹਦਾ ਕੋਈ ਫਲ ਨਹੀਂ ਹੈ। ਜੇ ਗੁਰੂ ਸਾਹਿਬ ਦੀ ਖੁਸ਼ੀ ਲੈਣੀ ਹੈ ਤੇ ਗੁਰੂ ਸਾਹਿਬ ਨੇ ਆਪਾਂ ਨੂੰ ਅੰਮ੍ਰਿਤ ਵੇਲਾ ਬਖਸ਼ਿਆ ਹੈ। ਅੰਮ੍ਰਿਤ ਵੇਲਾ, ਹੁਣ ਸੰਗਤਾਂ ਦੇ ਇਹ ਸਵਾਲ ਹੁੰਦਾ ਕਿ ਅੰਮ੍ਰਿਤ ਵੇਲਾ ਕਦੋਂ ਹੁੰਦਾ ਹੈ? ਭਾਵੇਂ 1 ਵਜੇ ਉੱਠ ਕੇ ਸ਼ੁਰੂ ਕਰ ਲਓ ਨਿਤਨੇਮ, ਭਾਵੇਂ 2 ਵਜੇ, ਭਾਵੇਂ 3 ਵਜੇ, 4 ਵਜੇ, 5 ਵਜੇ ਕਰ ਲਓ, ਅੰਮ੍ਰਿਤ ਵੇਲਾ ਹੀ ਹੈ। ਜਿੰਨਾ ਚਿਰ ਤੁਹਾਨੂੰ ਤਾਰੇ ਦਿਸਦੇ ਨੇ ਅਸਮਾਨ ਦੇ ਵਿੱਚ, ਅਸਮਾਨ ਵਿੱਚ ਤਾਰੇ ਦਿਸਦੇ ਨੇ, ਓਨਾ ਚਿਰ ਅੰਮ੍ਰਿਤ ਵੇਲਾ ਹੀ ਹੈ। ਜਿੰਨਾ ਚਿਰ ਜੇ ਤਾਰੇ, ਇੱਕ ਗੱਲ ਹੋਰ ਮਹਾਂਪੁਰਸ਼ ਦੱਸਦੇ ਹੁੰਦੇ ਸੀ ਕਿ ਜੇ ਜਿਹਨੇ ਆਪਣੇ ਹੁਣ ਆਹ ਸਰੀਰ ਤੇ ਰੋਮ ਨੇ, ਸਰੀਰ ਤੇ ਰੋਮ ਨੇ, ਜਿੰਨੇ ਵਾਲ ਨੇ, ਜਿੰਨਾ ਚਿਰ ਇਹ ਆਪਾਂ ਨੂੰ ਦਿਸਣੋਂ ਦਿਸਦੇ ਨਹੀਂਗੇ, ਓਨਾ ਚਿਰ ਇਹ ਅੰਮ੍ਰਿਤ ਵੇਲਾ ਹੀ ਹੈ। ਭਾਵ ਜੇ ਆਪਾਂ ਅੰਮ੍ਰਿਤ ਵੇਲੇ ਮਤਲਬ 3 ਵਜੇ ਉੱਠੇ ਹਾਂ, 3 ਵਜੇ ਹਨੇਰਾ ਹੈ ਫੁੱਲ, ਆਪਾਂ ਨੂੰ ਜਿਹੜੇ ਸਰੀਰ ਤੇ ਰੋਮ ਨਹੀਂ ਦਿਸਣਗੇ, ਹਨੇਰੇ 'ਚ ਨਹੀਂ ਦਿਸਣਗੇ ਨਾ, ਸਮਝੋਗਾ ਅੰਮ੍ਰਿਤ ਵੇਲਾ ਹੈ। ਤੇ ਮਹਾਂਪੁਰਸ਼ ਤਾਂ ਇਹ ਦੱਸਦੇ ਹੁੰਦੇ ਸਨ ਦਮਦਮੀ ਟਕਸਾਲ ਦੇ ਵਿੱਚ ਕਿ ਜਿੰਨਾ ਚਿਰ ਆਪਣੇ ਸਰੀਰ ਦੇ ਰੋਮ ਆਪਾਂ ਨੂੰ ਨਹੀਂ ਦਿਸਦੇ, ਸਮਝੋ ਅੰਮ੍ਰਿਤ ਵੇਲਾ ਹੈ। ਅੰਮ੍ਰਿਤ ਵੇਲੇ 4 ਵਜੇ, 5 ਵਜੇ, 3 ਵਜੇ, 2 ਵਜੇ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਕੇ ਪੰਜ ਬਾਣੀ ਨਿਤਨੇਮ ਕਰਨੀ ਹੈ, ਜ਼ਰੂਰੀ ਹੈ। ਸੱਤ ਬਾਣੀਆਂ ਸਿੱਖ ਨੇ ਪੜ੍ਹਨੀਆਂ, ਸੱਤ ਬਾਣੀਆਂ, ਸ਼ਾਮ ਨੂੰ ਦੋ ਬਾਣੀਆਂ, ਰਹਿਰਾਸ ਤੇ ਸੋਹਿਲਾ ਸਾਹਿਬ। ਦੂਜਾ ਸਵਾਲ ਸੰਗਤਾਂ ਦੇ ਸੀ ਕਿ ਸੁਖਮਨੀ ਸਾਹਿਬ ਦਾ ਪਾਠ ਕਦੋਂ ਕਰਨਾ ਹੈ?
ਪੰਜ ਬਾਣੀਆਂ ਆਪਾਂ ਅੰਮ੍ਰਿਤ ਵੇਲੇ ਕਰਨੀਆਂ ਹੀ ਕਰਨੀਆਂ, ਇਹ ਤਾਂ ਹੁਕਮ ਹੈ, ਇਹ ਤਾਂ ਆਪਾਂ ਦੁਪਹਿਰੇ ਨਹੀਂ ਕਰ ਸਕਦੇ। ਸੁਖਮਨੀ ਸਾਹਿਬ ਦਾ ਜਾਪ ਆਪਾਂ ਜਦੋਂ ਮਰਜ਼ੀ ਕਰ ਸਕਦੇ ਹਾਂ, ਦਿਨੇ ਕਰੋ, ਦੁਪਹਿਰੇ ਕਰੋ, ਸ਼ਾਮ ਨੂੰ ਕਰੋ। ਬਾਣੀ ਜਿਹੜੀ ਪੰਜਾਂ ਬਾਣੀਆਂ ਤੋਂ ਇਲਾਵਾ ਜਿਹੜੀ ਬਾਣੀ ਹੈ ਨਾ, ਜਦੋਂ ਮਰਜ਼ੀ ਪੜ੍ਹੋ ਸਾਰਾ ਦਿਨ 'ਚ। ਇਹ ਵਿਚਾਰ ਨਹੀਂ ਕਰਨੀ ਕਿ ਸੁਖਮਨੀ ਸਾਹਿਬ ਦੁਪਹਿਰੇ ਨਹੀਂ ਕਰਨਾ ਚਾਹੀਦਾ, ਸੁਖਮਨੀ ਸਾਹਿਬ ਸ਼ਾਮ ਨੂੰ ਨਹੀਂ ਕਰਨਾ ਚਾਹੀਦਾ, ਨਾ, ਕੋਈ ਵਿਚਾਰ ਨਹੀਂ। ਗੁਰਬਾਣੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਜਦੋਂ ਮਰਜ਼ੀ ਪੜ੍ਹੋ ਸਾਰੇ ਦਿਨ ਵਿੱਚ। ਪਰ ਜਿਹੜਾ ਨਿਤਨੇਮ ਹੈ ਸੱਤ ਬਾਣੀਆਂ ਦਾ, ਉਹ ਜਿਹੜਾ ਸਮਾਂ ਦਿੱਤਾ ਹੈ ਕਲਗੀਧਰ ਪਾਤਸ਼ਾਹ ਨੇ ਕਿ ਪੰਜ ਬਾਣੀ ਅੰਮ੍ਰਿਤ ਵੇਲੇ ਤੇ ਰਹਿਰਾਸ ਤੇ ਸੋਹਿਲਾ ਸਾਹਿਬ ਸ਼ਾਮ ਨੂੰ, ਰਾਤ ਨੂੰ ਕਰਨਾ ਹੈ, ਇਹ ਪੱਕਾ ਹੈ, ਇਹਦੇ ਵਿੱਚ ਕੋਈ ਤਬਦੀਲੀ ਨਹੀਂ। ਪਰ ਜਿਹੜੇ ਆਸ ਦੀ ਵਾਰ ਜਾਂ ਸ਼ਬਦ ਹਜ਼ਾਰੇ ਜਾਂ ਸ੍ਰੀ ਸੁਖਮਨੀ ਸਾਹਿਬ ਜਾਪ ਕਰਦੇ ਜਾਂ ਹੋਰ ਵੀ ਅਨੇਕਾਂ ਬਾਣੀਆਂ ਨੇ, ਉਹਦਾ ਜਦੋਂ ਜਾਪ ਕਰਨਾ ਹੈ ਉਸ ਦਾ ਕੋਈ ਵੀ ਸਮਾਂ ਨਹੀਂ ਹੈ, ਉਸ ਦਾ ਕੋਈ ਵੀ ਟਾਈਮ ਨਹੀਂ ਹੈ, ਜਦੋਂ ਮਰਜ਼ੀ ਆਪਾਂ ਕਰ ਸਕਦੇ ਹਾਂ। ਸੁਖਮਨੀ ਸਾਹਿਬ ਆਪਾਂ ਜਾਂ ਆਸ ਦੀ ਵਾਰ ਕਦੋਂ ਮਰਜ਼ੀ ਕਰ ਸਕਦੇ, ਜਾਂ ਹੋਰ ਵੀ ਬਾਣੀਆਂ ਜਦੋਂ ਮਰਜ਼ੀ ਪੜ੍ਹ ਸਕਦੇ ਸਾਰੇ ਦਿਨ ਵਿੱਚ। ਤੇ ਵਾਹਿਗੁਰੂ ਸਿਮਰਨ ਜਿਹੜਾ ਹੈ ਉਸ ਦਾ ਅਭਿਆਸ ਜ਼ਰੂਰ ਕਰਨਾ ਸਿੱਖ ਨੇ, ਜ਼ਰੂਰ ਕਰਨਾ ਹੈ। ਵਾਹਿਗੁਰੂ ਸਿਮਰਨ ਜ਼ਰੂਰ ਕਰਨਾ ਹੈ। ਬਾਣੀ ਜਿੰਨੀ ਮਰਜ਼ੀ ਪੜ੍ਹੀ ਜਾਓ, ਸਾਰੀ ਲਾਹੇਵੰਦ ਹੈ, ਜਿੰਨੀ ਮਰਜ਼ੀ ਪੜ੍ਹ ਲਓ, ਪਰ ਵਾਹਿਗੁਰੂ ਸਿਮਰਨ ਜ਼ਰੂਰ ਕਰਨਾ ਹੈ। ਭਾਵੇਂ 10 ਮਿੰਟ ਕਰੋ, 15 ਮਿੰਟ ਕਰੋ, 20 ਮਿੰਟ ਕਰੋ, ਜ਼ਿਆਦਾ ਫਾਇਦਾ ਹੈ। ਸੋ ਇਹ ਸਾਡੀ ਵਿਚਾਰ ਤੁਹਾਨੂੰ ਜੇ ਚੰਗੀ ਲੱਗੀ ਤੇ ਸ਼ੇਅਰ ਜ਼ਰੂਰ ਕਰਿਓ। ਜੇ ਸੰਗਤਾਂ ਦਾ ਕੋਈ ਹੋਰ ਮੈਸੇਜ ਹੋਵੇ, ਹੋਰ ਕੋਈ ਸਵਾਲ ਹੋਵੇ ਤੇ ਸਾਨੂੰ ਕਮੈਂਟ ਦੇ ਵਿੱਚ ਜ਼ਰੂਰ ਦੱਸਣਾ। ਜੇ ਅਸੀਂ ਗਲਤ ਹਾਂ, ਸਾਨੂੰ ਇਹ ਵੀ ਜ਼ਰੂਰ ਦੱਸਣਾ। ਅਸੀਂ ਜੇ ਗਲਤ ਹਾਂ ਤਾਂ ਅਸੀਂ ਉਸ ਬਾਰੇ ਵਿਚਾਰ ਜ਼ਰੂਰ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।